ਪਟਿਆਲਾ ਦੇ ਪਿੰਡ ਮੁੱਢਖੇੜਾ ਦੀ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਔਰਤ ਵੱਲੋਂ ਇੱਕ ਨਾਬਾਲਿਗ ਨੂੰ ਝਾਂਸੇ ਦੇ ਵਿੱਚ ਲੈ ਕੇ ਕਿਸੇ ਤਰ੍ਹਾਂ ਦੇ ਨਾਲ ਉਹਨੂੰ ਮੋਟਰਸਾਈਕਲ ਤੇ ਬਿਠਾ ਕੇ ਵੀਹ ਹਜ਼ਾਰ ਰੁਪਏ ਲੈ ਕੇ ਨਾਬਾਲਿਗ ਲੜਕੀ ਦਾ ਸੌਦਾ ਕਰ ਦਿੱਤਾ ਗਿਆ। ਲੜਕੀ ਦੇ ਸੌਦਾ ਕਰਨ ਤੋਂ ਬਾਅਦ ਨਾਬਾਲਿਗ ਲੜਕੀ ਦਾ ਭਾਦਸੋਂ ਦੇ ਇੱਕ ਮੰਦਰ ਦੇ ਵਿੱਚ ਜ਼ਬਰਦਸਤੀ ਵਿਆਹ ਵੀ ਕਰਵਾ ਦਿੱਤਾ। ਜਦੋਂ ਨਾਬਾਲਿਗ ਕੁੜੀ ਨੂੰ ਕਿਡਨੈਪ ਕਰਕੇ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਸੀ, ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ। ਇਸ ਦੌਰਾਨ ਪਿੰਡ ਵਾਲੇ ਹਰਕਤ ਵਿੱਚ ਆਏ ਅਤੇ ਸਾਰੇ ਪਿੰਡ ਦੀਆਂ ਸੀਸੀਟੀਵੀ ਤਸਵੀਰਾਂ ਖੰਗਾਲਣ ਲੱਗੇ। ਪਿੰਡ ਵਾਸੀਆਂ ਨੇ ਇਸ ਘਟਨਾ ਦੀ ਇਤਲਾਹ ਥਾਣਾ ਬਖਸ਼ੀਵਾਲ ਵਿਖੇ ਦਿੱਤੀ। ਥਾਣਾ ਬਖਸ਼ੀਵਾਲ ਦੇ ਇੰਸਪੈਕਟਰ ਵੱਲੋਂ ਇਹ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ, ਜਿਸ ਦੌਰਾਨ ਚਾਰ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ।
ਇਹ ਦੇਖੋ ਆਪਣੇ ਸਾਹਮਣੇ ਘਰ ਆ ਜੀ, ਬਿਲਕੁਲ ਆਪਣਾ ਪਰਿਵਾਰ ਆ ਜੀ ਇੱਕ ਇਹ ਸਾਰਾ, ਤੇ ਇਹਨਾਂ ਦੀ ਬੱਚੀ ਛੋਟੀ ਆ ਬਿਲਕੁਲ, ਚੌਦਾਂ ਸਾਲ ਦੱਸ ਕੇ ਹਟੇ ਨੇ ਹਨਾ। ਵੀ ਉਹ ਜਿਹੜਾ ਹੁਣ ਦੱਸ ਰਹੇ ਨੇ ਵੀ ਸਵੇਰੇ ਛੇ ਸੱਤ ਵਜੇ ਤਕਰੀਬਨ ਵੀ ਉਹ ਸਕੂਲ ਨੂੰ ਤਿਆਰ ਹੋ ਕੇ ਗਈ ਆ, ਆਪਣਾ ਸਾਈਕਲ ਲੈ ਕੇ ਗਈ ਆ ਘਰੋਂ। ਤੇ ਉਹ ਸਾਡੇ ਪਿੰਡ ਦੀ ਜੋ ਹੈਗੀ ਆ, ਜੋ ਨਾਂ ਦੱਸ ਕੇ ਹਟੇ ਨੇ ਪਰਮਜੀਤ, ਤੇ ਉਹਦੀ ਨੂੰਹ ਇਹਨੂੰ ਮਤਲਬ ਕਾਫੀ ਟਾਈਮ ਤੋਂ ਲਾਲਚ ਦੇ ਵਿੱਚ ਦੇ ਕੇ, ਪੈਸੇ ਦੇ ਕੇ ਜਾਂ ਕੁਝ ਖਾਣ ਨੂੰ ਦੇ ਕੇ ਕੋਈ ਇਹਨੂੰ ਭਰਭਰਾ ਰਹੇ ਨੇ ਵੀ ਹਾਂ ਲਾਲਚ ਦੇ ਵਿੱਚ ਦਿੱਤਾ ਇਹਨੂੰ। ਤੇ ਇਹਨਾਂ ਦਾ ਕੋਈ ਗਰੁੱਪ ਬਣਿਆ ਹੋਇਆ, ਅੱਗੇ ਤੋਂ ਅੱਗੇ ਲਿੰਕ ਬਣੇ ਹੋਏ ਨੇ ਅੱਗੇ ਜਨਾਨੀਆਂ ਨਾਲ, ਕਹਾਂ ਕਿਤੇ ਹੋਣਗੇ ਹੁਣ ਪ- ਪਤਾ ਕਰਾਂਗੇ, ਸਾਰਾ ਪੁਲਿਸ ਜਾਂਚ ਕਰ ਰਹੀ ਹੈ ਜੀ ਗੱਲ ਦੀ। ਤੇ ਇਹਨਾਂ ਨੇ ਉਹ ਵੇਚ ਚੁੱਕੀ। ਤੇ ਚੌਵੀ ਤਰੀਕ ਦੀ ਗੱਲ ਆ ਜੀ, ਅੱਜ ਦੇਖ ਲਓ ਤੁਸੀਂ ਕਿੰਨੀ ਸਤਾਈ ਅਠਾਈ ਤਰੀਕ ਹੋ ਗਈ, ਵੀ ਪੰਜ ਦਿਨਾਂ ਬਾਅਦ ਆਪਾਂ ਨੂੰ ਅੱਜ ਇਹ ਕੈਮਰਿਆਂ ਦੇ ਵਿੱਚ ਲੱਭਣ ਕਾਰਨ ਜਾਂ ਪੁਲਿਸ ਨੇ ਵੀ ਹਨਾ ਸਾਥ ਦਿੱਤਾ, ਚਲੋ ਆਪਣਾ ਵੀ ਕੈਮਰੇ ਦੀ ਫੁਟੇਜ ਲੱਭੀ, ਆਪਾਂ ਨੇ ਕਾਫੀ ਕੈਮਰੇ ਦੇਖੇ ਨੇ ਵੀ ਉਹਦੇ ਵਿੱਚ ਸ਼ੋਅ ਹੋ ਰਿਹਾ, ਜਦ ਕਿ ਇਹ ਬਿਲਕੁਲ ਮੰਨ ਨਹੀਂ ਰਹੇ ਵੀ ਸਾਨੇ ਬਿਲਕੁਲ ਕੁਝ ਨਹੀਂ ਕੀਤਾ। ਜਦੋਂ ਹੁਣ ਸਾਰਾ ਕੁਝ ਪਤਾ ਲੱਗ ਚੁੱਕਿਆ, ਕੁੜੀ ਵੀ ਦੱਸ ਰਹੀ ਆ ਵੀ ਹਾਂ ਮੈਨੂੰ ਉਹਦੀ ਨੂੰਹ ਨੇ ਅੱਗੇ ਵੇਚਿਆ। ਤੇ ਅਸੀਂ ਚਾਹੁੰਦੇ ਆ ਵੀ ਸਾਰਾ ਮਤਲਬ ਪਿੰਡ ਹੀ ਸਾਰਾ ਇਕੱਠਾ ਹੋਇਆ ਵਾ ਇੱਥੇ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨੂੰਹ ਦੇ ਵਿੱਚ, ਉਹ ਕਬੂਲਨਾਮਾ ਹੋਇਆ?
ਬਿਲਕੁਲ ਜੀ, ਹੁਣ ਸਾਡੀ ਕੁੜੀ ਇਹ ਗੱਲ ਮੰਨਦੀ ਆ ਵੀ ਹਾਂ ਮੈਨੂੰ ਉਹਦੀ ਨੂੰਹ ਨੇ ਵੇਚਿਆ ਗਾਹਾਂ, ਇਹਦੀ ਗਾਹਾਂ ਸੱਸ ਦਾ ਵੀ ਬਿਲਕੁਲ ਵਿੱਚ ਹੱਥ ਆ ਜੀ।
ਬੱਚੀ ਕਿੱਥੇ ਹੈ ਹੁਣ?
ਬੇ ਬੱਚੀ ਅੰਦਰ ਆ, ਥਾਣੇ ਦੇ ਵਿੱਚ ਲੈ ਕੇ ਆਏ ਨੇ ਜੀ ਮੁਲਾਜ਼ਮ। ਪਹਿਲਾਂ ਲੈ ਕੇ ਗਏ ਸੀ ਸੱਜੂਵਾਲ ਥਾਣੇ ਦੇ ਵਿੱਚ, ਉੱਥੋਂ ਵਾਪਸ ਸਾਨੂੰ ਇੱਕਦਮ ਉੱਥੋਂ ਕੱਢ ਕੇ ਲੈ ਕੇ ਆਏ ਨੇ ਵੀ ਇੱਧਰ ਜ਼ਿਆਦਾ ਇਕੱਠ ਹੋ ਚੁੱਕਿਆ।
ਕਿਹੜੇ ਪਿੰਡ ਤੋਂ ਗੁਆਚੀ ਤੇ ਕਿਹੜੇ ਪਿੰਡ ਤੋਂ ਮਿਲੀ ਹੈ?
ਮ, ਪਿੰਡ ਮੂੰਡਖੜਾ ਜੀ, ਖੇੜੀ ਜੱਟਾਂ ਤੋਂ ਮਿਲੀ ਆ ਇਹ, ਭਾਦਸੋਂ ਰੋਡ ਤੋਂ।
ਕਿੰਨੀ ਤਰੀਕ ਨੂੰ ਮਿਲੀ ਹੈ?
ਇਹ ਅੱਜ ਮਿਲੀ ਆ ਜੀ ਅਠਾਈ ਤਰੀਕ ਨੂੰ ਜੀ, ਅੱਜ ਪੰਜਵਾਂ ਦਿਨ ਆ ਜੀ, ਅੱਜ ਮਿਲੀ ਆ।
ਹੂੰ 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 ਇਹ ਪੁਲਿਸ ਪ੍ਰਸ਼ਾਸਨ ਵੱਲੋਂ ਮਿਲ- ਲੱਭੀ ਗਈ ਹੈ?
ਇਹ ਹਾਂ ਜੀ, ਇਹਨਾਂ ਦਾ ਮਤਲਬ ਪੂਰੇ ਹੀ ਸਾਡੇ ਪਿੰਡ ਦਾ ਸਹਿਯੋਗ ਨਾਲ ਕੈਮਰੇ ਲੱਭ ਲੱਭ ਕੇ ਹਨਾ, ਕੈਮਰਿਆਂ ਦੇ ਵਿੱਚ ਦੇਖ ਦੇਖ ਕੇ ਸਾਰੇ ਪਿੰਡ ਨੇ ਇਹ ਕੋਸ਼ਿਸ਼ ਕੀਤੀ ਹੈ ਮਤਲਬ ਲੱਭਣ ਦੀ ਉਹਨਾਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਹੈ ਜੀ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ, ਜੋ ਇਹਨੇ ਕੀਤਾ ਮਤਲਬ ਬਹੁਤ ਹੀ ਗਲਤ ਕੀਤਾ, ਜੋ ਕਿ ਨਿੰਦਣਯੋਗ ਆ, ਵੀ ਇਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜੋ ਇੱਕ ਹੋਰ ਵੀ ਗੱਲ ਸਾਹਮਣੇ ਆ ਰਹੀ ਆ, ਇੱਕ ਤਾਂ ਇਹਦੇ ਵਿਆਹ ਦੀ ਗੱਲ ਸਾਹਮਣੇ ਆ ਗਈ, ਦੂਜੀ ਗੱਲ ਵੀ ਤਿੰਨ ਚਾਰ ਕੁੜੀਆਂ ਦੀ ਹੋਰ ਪਲੈਨਿੰਗ ਕੀਤੀ ਹੋਈ ਇਹਨਾਂ ਨੇ, ਜੋ ਅੱਜ ਜਾਂ ਕੱਲ ਦੇ ਵਿੱਚ ਵਿੱਚ ਇਹਨਾਂ ਨੇ ਚੱਕਣੀਆਂ ਸੀਗੀਆਂ। ਵੀ ਇਹ ਮਤਲਬ ਜਿਹੜਾ ਵੀ ਗਰੁੱਪ ਬਣਿਆ ਹੋਇਆ, ਇਹਨੂੰ ਪੁਲਿਸ ਨੂੰ ਬੇਨਤੀ ਇਹੀ ਹੈ ਮੇਰੀ, ਜੋ ਵੱਡੇ ਵੀ ਅਫਸਰ ਨੇ ਇਹਨਾਂ ਦੇ, ਵੀ ਇਹਨੂੰ ਫੜ ਕੇ ਸਾਹਮਣੇ ਲਿਆਂਦਾ ਜਾਵੇ ਤੇ ਇਹਨਾਂ ਨੂੰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਇਹਨਾਂ ਤੇ।
ਪਿੰਡ ਦਾ ਹੀ ਗੈਂਗ ਹੈ ਕੋਈ ਜਿਹੜੀ ਲੇਡੀਜ਼ ਦੀ ਗੱਲ ਸੁਣ?
ਇਹ ਪਿੰਡ ਦੀ ਸਾਡੀ ਜੋ ਇੱਕ ਜਨਾਨੀ ਸਾਹਮਣੇ ਆਈ ਹੈ, ਜੋ ਇਹਨਾਂ ਦਾ ਪਰਿਵਾਰ ਸਾਹਮਣੇ ਆਇਆ, ਉਹਨਾਂ ਦਾ ਗਾਹਾਂ ਲਿੰਕ ਨੇ ਜੀ, ਉਹਦੇ ਬਾਰੇ ਮੈਨੂੰ ਹਜੇ ਪਤਾ ਨਹੀਂ ਪਤਾ।
ਪਿੰਡ ਦਾ ਕੋਈ ਸਰਪੰਚ ਮੁਆਇਦਾ ਕੋਈ ਆਇਆ ਹੈ ਉਰੇ ਤੁਹਾਡੇ ਨਾਲ ਇਸ ਟਾਈਮ?
ਵੈਸੇ ਸਾਡਾ ਸਾਰਾ ਅਹ, ਪਿੰਡ ਹੀ ਖੜਾ ਹੈ, ਸਰਪੰਚ ਸਾਹਿਬ ਸਾਡੇ ਕਿਤੇ ਬਿਜੀ ਹੋਣਗੇ ਕਿਤੇ, ਮੈਂਬਰ ਵੀ ਹੈਗੇ ਨੇ ਸਾਡੇ ਬਹੁਤ ਵਿੱਚ, ਮਤਲਬ ਸਾਡੀ ਪੂਰੀ ਟੀਮ ਹੀ ਆਈ ਹੈ ਜੀ ਪਿੰਡ ਵੱਲੋਂ।
ਮੈਂ ਮਹਿੰਦਰ ਕੌਰ।
ਕੀ ਲੱਗਦਾ ਤੁਸੀਂ ਕੁੜੀ ਦੀ?
ਮੇਰੀ ਭਤੀਜੀ ਹੈ।
ਕੀ ਮੈਟਰ ਹੋਇਆ ਸੀਗਾ ਜੀ?
ਇਹ ਜੋ ਵੀ ਮੈਟਰ ਹੋਇਆ, ਮੈਂ ਸਿਰਫ ਇਹੀ ਚਾਹੂੰਗੀ ਉਹਨੂੰ ਕੜੀ ਤੇ ਕੜੀ ਸਜ਼ਾ ਮਿਲੇ। ਸਾਡੀ ਬੱਚੀ ਹੈ ਉਹ ਛੋਟੀ ਜਿਹੀ ਹੈ, ਜਿਹੜੀ ਵੇਚਤੀ ਨਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜ਼ਰੂਰ ਮਿਲਣੀ ਚਾਹੀਦੀ ਹੈ। ਪੰਜ ਦਿਨ ਹੋ ਗਏ ਅੱਜ, ਹੁਣ ਤਾਂ ਕੁਛ ਨਹੀਂ ਬੋਲਿਆ ਜਾਊਗਾ।
ਕੀ ਨਾਮ ਹੈ ਜੀ ਆਪਣਾ? ਸਾਹਮਣੇ ਦੇਖੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਮੈਟਰ ਹੋਇਆ ਤੁਹਾਡਾ?
ਮੇਰੀ ਗੁੜੀਆ ਨਾ ਜੀ ਚੌਵੀ ਤਰੀਕ ਸਵੇਰੇ ਸਵਾ ਕੁ ਸੱਤ ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀਗੀ ਤੇ ਉਹ ਪਿੰਡ ਬੀਕਰ ਕੇ ਘਰੇ ਚਲੀ ਗਈ। ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ ਸੌ ਰੁਪਇਆ ਦੇ ਦਿਓ। ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ। ਬਾਅਦ ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੁਕਵਾਤਾ। ਉਹ ਵੀ ਸਾਨੂੰ ਗਿਆਰਾਂ ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ, ਸਾਈਕਲ ਘਰੇ ਖੜਾ। ਤਾਂ ਜੀ ਫਿਰ ਅਸੀਂ ਭੱਜੇ ਨੱਠੇ ਇੱਧਰ ਉੱਧਰ ਦੇਖਿਆ।
ਕੀ ਕੁੜੀ ਦਾ ਨਾਮ ਹੈ?
ਹੁਸਨਪ੍ਰੀਤ ਕੌਰ ਹੈ ਜੀ, ਚੌਦਵਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਕੁੜੀ ਦੀ? ਨਹੀਂ, ਕਿਹਦਾ ਫੋਨ ਆਇਆ ਸੀ ਤੁਹਾਨੂੰ?
ਸਾਨੂੰ ਬੀਕਰ ਦਾ ਮੁੰਡਾ ਹੈ ਜੀ ਗੱਗੂ, ਉਹਦੀ ਵਾਈਫ ਦਾ ਫੋਨ ਆਇਆ।
ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ?
ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ, ਉਹ ਆਈ ਸੀਗੀ।
ਹੂੰ
ਤਾਂ ਅਸੀਂ ਪੁੱਛਿਆ ਫਿਰ ਵੀ ਭਾਈ ਕਿੱਥੇ ਗਈ ਉਹ, ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ, ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ।
ਹੂੰ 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 ਹੂੰ
ਫਿਰ ਘਰਦਿਆਂ ਨੇ ਮੈਨੂੰ ਫੋਨ ਕਰਿਆ ਜੀ, ਮੈਂ ਦਿਹਾੜੀ ਤੇ ਸੀਗਾ ਕੰਮ ਤੇ, ਮੈਂ ਉੱਥੋਂ ਗਿਆ।
ਹੂੰ
ਫਿਰ ਅਸੀਂ ਭੱਜ ਨੱਠ ਕਰੀ।
ਹੂੰ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਅੱਗੇ?
ਉਸ ਤੋਂ ਬਾਅਦ ਜੀ ਕੈਮਰਿਆਂ 'ਚ ਲੱਭਦੇ ਰਹੇ,
ਕੈਮਰਾ 'ਚ ਲੱਭੇ ਗਏ।
ਹੂੰ ਹੂੰ
ਫਿਰ ਥਾਣੇ ਗਏ, ਜਾਣੀ ਮੇਰਾ ਨਗਰ ਨੇ ਸਾਥ
ਮੇਰਾ ਕੰਪਲੀਟ ਹੀ ਨਹੀਂ ਹੋਈ ਜੀ।
ਹੁਣ ਕੁੜੀ ਲੱਭ ਗਈ ਹੈ?
ਦਿੱਤਾ। ਹਾਂਜੀ,
ਕਿੱਥੋਂ ਲੱਭੀ ਹੈ?
ਅਹ ਖੇੜੀ ਜੱਟਾਂ
ਖੇੜੀ ਜੱਟਾਂ ਪਿੰਡ ਆ ਜੀ, ਮਟੋਰ ਦੇ ਲਵੇ।
ਹੂੰ ਉੱਥੋਂ ਲੱਭੀ ਹੈ।
ਉੱਥੇ ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ, ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ।
ਹੂੰ ਹੂੰ
ਤੇ ਮੇਰੇ ਪਿੰਡੋਂ ਕਿਸੇ ਜ- ਉਹਨੇ ਬੀਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ।
ਵੇਚਤੀ ਦੀ ਉਹਨਾਂ ਨੇ ਕੁੜੀ,
ਕੀ ਕਿਹਾ ਵੀ ਵੀਹ ਹਜ਼ਾਰ ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਪਰਮਜੀਤ ਕੌਰ ਆ ਉਹਦਾ ਨਾਂ।
ਵੀ ਕਰਦੇ ਘਰ ਵਾਲੀ। ਹੂੰ
ਉਹਨਾਂ ਨੇ ਉਹਨਾਂ ਨੇ ਖੇੜੀ ਜੱਟਾਂ 'ਚ ਵੇਚਤੀ ਤੇ ਵਿਆਹ ਵੀ ਕਰਵਾਤਾ ਉਹਦਾ।
ਉਹਦੀ ਨੂੰਹ ਆ ਗੱਲ,
ਹੂੰ
ਐਡੀ ਕੁ ਬੱਚੀ ਆ ਛੋਟੀ ਜਿਹੀ ਇੱਕ, ਕੁੱਲ ਚੌਦਾਂ ਸਾਲ ਦੀ।
ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਹੋ, ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਦੇਖਾ ਦੇਖੀ ਕੋਈ ਗਵਾਹ ਹੈਗੀ?
ਹਾਂਜੀ,
ਉਹਦੀ ਮਾਂ ਹੈਗੀ ਮੁੰਡੇ ਦੀ।
ਉਹਨਾਂ ਦੇ ਸਾਰਾ ਕੁਝ ਹੈਗਾ ਏ।
ਗੈਂਗ ਆ ਜੀ ਬਹੁਤ ਤਕੜਾ।
ਅ, ਸਰ, ਇਹ ਛੱਬੀ ਤਰੀਕ ਨੂੰ ਲੜਕੀ ਜੋ ਨਾਬਾਲਗ ਹੈ, ਉਹਦੇ ਫਾਦਰ ਵੱਲੋਂ ਸਾਨੂੰ ਅਪਰੋਚ ਕੀਤਾ ਗਿਆ ਸੀ ਤੇ ਉਹਨੇ ਦੱਸਿਆ ਵੀ ਉਹਦੀ ਨਾਬਾਲਗ ਲੜਕੀ ਜੋ ਸਕੂਲ ਗਈ ਸੀ ਰੋਜ਼ਾਨਾ ਤਰ੍ਹਾਂ ਤੇ ਉਸ ਤੋਂ ਬਾਅਦ ਨਹੀਂ ਮਿਲ ਰਹੀ ਹੈ। ਤੇ ਜਿਸ ਤੇ ਅਸੀਂ ਐਕਸ਼ਨ ਲੈਂਦੇ ਹੋਏ ਛੱਬੀ ਤਰੀਕ ਨੂੰ ਅਠਾਰਾਂ number F I R unknown ਵਿਅਕਤੀ ਦੇ ਖਿਲਾਫ ਤਰੇਹਠ ਛਿਆਹਠ ਦਾ ਮੁਕੱਦਮਾ ਦਰਜ ਕਰ ਲਿਆ ਸੀ, ਜਿਹਦੀ ਤਫਤੀਸ਼ ਦੇ ਵਿੱਚ ਅਸੀਂ ਕਾਫੀ ਕੁਝ ਫੋਨ ਰਿਕਾਰਡਸ ਵਗੈਰਾ ਜੋ ਵੀ ਕੁਝ ਅਸੀਂ ਕਰ ਸਕਦੇ ਸੀ ਕੀਤਾ ਤੇ ਜਲਦੀ ਤੋਂ ਜਲਦੀ ਅਸੀਂ ਵਿਦਇਨ ਅਠਤਾਲੀ ਆਵਰਸ ਹੀ ਅਸੀਂ ਇਸ ਕੁੜੀ ਨੂੰ ਰਿਕਵਰ ਕਰਾ ਲਿਆ ਸੀਗਾ ਤੇ ਇਹ ਕੁੜੀ ਅੰਮ੍ਰਿਤਪਾਲ ਸਿੰਘ ਤੇ ਉਹਦਾ ਫਾਦਰ ਜਗਤਾਰ ਸਿੰਘ, ਇਹ ਖੇੜੀ ਜੱਟਾਂ ਦੇ ਰਹਿਣ ਵਾਲੇ ਨੇ, ਉਹਨਾਂ ਦੇ ਘਰੋਂ ਅਸੀਂ ਰਿਕਵਰ ਕਰਾਈ ਹੈ। ਤੇ ਡੂਰਿੰਗ ਇੰਟਰੋਗੇਸ਼ਨ ਉਹਨਾਂ ਨੇ ਜੋ ਦੱਸਿਆ, ਉਹਨਾਂ ਨੇ ਕਿਹਾ ਵੀ ਸਾਨੂੰ ਵੀ ਅਸੀਂ ਸਾਨੂੰ ਅਸੀਂ ਮੈਰਿਜ ਕਰਨੀ ਸੀ ਤੇ ਦੀਪਿਕਾ ਨਾਂ ਦੀ ਇਹਨਾਂ ਦੀ ਕੋਈ ਪਿੰਡ ਦੀ ਹੈਗੀ ਹੈ ਮੂੜਖੇੜੇ ਦੀ, ਉਹਨੇ ਕੁਝ ਪੈਸਿਆਂ ਦੇ ਲਾਲਚ 'ਚ ਇਹਨੂੰ ਵਰਗਲਾ ਕੇ ਕੁੜੀ ਨੂੰ ਇਹਨਾਂ ਦੇ ਸਪੁਰਦ ਕਰਤਾ ਸੀਗਾ।
ਕਿੰਨੀ ਕੁ ਅਮਾਉਂਟ ਸੀਗੀ ਸਰ?
ਹਜੇ ਤਾਂ ਦਸ ਵੀਹ ਹਜ਼ਾਰ ਹੀ ਹੈ ਕੋਈ, ਕਿ ਦੋਨੋਂ ਤਰਫੀ ਇਹ ਗਰੀਬ ਤਬਕਾ ਹੀ ਹੈ, ਕੋਈ ਜ਼ਿਆਦਾ ਮੈਨੂੰ ਇਸ- ਇਸ ਤਰ੍ਹਾਂ ਦਾ ਅਜੇ ਤੱਕ ਰੈਕਟ ਵਗੈਰਾ ਨਹੀਂ ਆਇਆ ਸਾਹਮਣੇ, ਕਿਉਂਕਿ ਦੋਨੋਂ ਹੀ ਗਰੀਬ ਜਿਹੇ ਪਰਿਵਾਰ ਹੈਗੇ। ਇੱਕ ਵੀਨਾ ਹੈ, ਅਹ, ਇਹ ਉੱਥੇ ਰਹਿੰਦੀ ਹੈ, ਆਪਣੇ ਖੇੜੀ ਜੱਟਾਂ ਹੀ ਰਹਿੰਦੀ ਹੈ, ਸਾਫ ਸਫਾਈ ਦਾ ਮ- ਮਜ਼ਦੂਰੀ ਦਾ ਕੰਮ ਕਰਦੀ ਹੈ। ਉਹਨੇ ਇਹਦੇ ਵਿੱਚ ਮੀਡੀਏਟਰ ਦਾ ਕੰਮ ਕੀਤਾ। ਦੀਪਿਕਾ ਦੀ ਮਾਸੀ ਲੱਗਦੀ ਹੈ ਰਿਸ਼ਤੇਦਾਰੀ 'ਚ, ਇਹਨਾਂ ਨੇ ਮਾਸੀ ਨੇ ਤੇ ਆਪਣੀ ਭ- ਭਾਣਜੀ ਨੇ ਆਪਸ ਵਿੱਚ ਗੱਲਬਾਤ ਕਰਕੇ ਵੀ ਆਏ ਨੇ ਦੱਸਿਆ ਵੀ ਸਾਡੇ ਪਿੰਡ 'ਚ ਕੋਈ ਲੜਕੀ ਹੈਗੀ ਹੈ ਤੇ ਉਹਨੂੰ ਵਰਗਲਾ ਕੇ ਤੇ ਇਹਨਾਂ ਨੂੰ ਉਹਨਾਂ ਸਪੁਰਦ ਕਰਤਾ। ਤੇ ਲੜਕੀ ਅਸੀਂ ਵਿਦਇਨ ਅਠਤਾਲੀ ਆਵਰਸ ਰਿਕਵਰ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਆਲਮੋਸਟ ਹੁਣ ਤੱਕ ਜੋ ਤਫਤੀਸ਼ ਆਈ ਹੈ, ਅ, ਜੋ ਫਾਰਮਲ ਤਫਤੀਸ਼ ਹੈ ਉਹ ਵੀ ਕੰਪਲੀਟ ਕੀਤੀ ਕੀਤੀ ਜਾ ਚੁੱਕੀ ਹੈ ਸਾਰੇ ਵੱਲੋਂ ਤੇ ਚਾਰੋਂ ਅਕਿਊਜ਼ਡ ਹੈ ਜਿਹੜੇ ਸਾਹਮਣੇ ਆਏ ਆ ਜਿਨ੍ਹਾਂ ਦਾ, ਉਹ ਸਾਰੇ ਅਰੈਸਟ ਹੋ ਚੁੱਕੇ ਨੇ।
ਕਿਹੜੇ ਕਿਹੜੇ ਅਕਿਊਜ਼ਡ ਨੇ ਜੀ ਸਰ?
ਅ, ਜਿਹਦੇ ਨਾਲ ਮੈਰਿਜ ਕੀਤੀ ਗਈ ਸੀ ਅੰਮ੍ਰਿਤਪਾਲ ਸਿੰਘ ਜੋ ਚੌਵੀ ਪੱਚੀ ਸਾਲ ਦਾ ਹੈਗਾ, ਉਹਦੀ ਅਰੈਸਟ ਹੋ ਗਈ ਸੀ ਤੇ ਜਗਤਾਰ ਸਿੰਘ ਉਹਦਾ ਫਾਦਰ ਹੈ, ਉਹਦੀ ਅਰੈਸਟ ਹੋ ਚੁੱਕੀ ਹੈ। ਉਹ ਦੋਨੋਂ ਜੁਡੀਸ਼ੀਅਲ ਕਸਟਡੀ 'ਚ ਜਾ ਚੁੱਕੇ ਨੇ। ਉਸ ਤੋਂ ਬਾਅਦ ਅੱਜ ਅਸੀਂ ਜੋ ਦੀਪਿਕਾ ਹੈ ਜਿਹਨੇ ਇਹਨੂੰ ਵਰਗਲਾ ਕੇ ਭੇਜਿਆ ਸੀਗਾ, ਉਹਦੀ ਅਰੈਸਟ ਹੋ ਚੁੱਕੀ ਹੈ ਤੇ ਇਹਦੀ ਦੀਪਿਕਾ ਦੀ ਮਾਸੀ ਜੋ ਉਹਨਾਂ ਦੇ ਪਿੰਡ ਦੀ, ਲੜਕੇ ਦੇ ਪਿੰਡ ਦੀ ਸੀ ਵੀਨਾ ਰਾਣੀ, ਉਹਦੀ ਵੀ ਅਰੈਸਟ ਹੋ ਚੁੱਕੀ ਹੈ।
ਪਰਮਜੀਤ ਕੌਰ ਦਾ ਕੀ ਇਹਦੇ ਚ ਨਿਕਲ ਕੇ ਸਾਹਮਣੇ ਆ ਰਿਹਾ?
ਹਜੇ ਤੱਕ ਤਫਤੀਸ਼ 'ਚ ਕੋਈ ਪਰਮਜੀਤ ਕੌਰ ਦਾ ਕੋਈ ਰੋਲ ਨਹੀਂ ਨਿਕਲ ਕੇ ਆਇਆ ਸਾਹਮਣੇ।
ਜੀ ਅ, ਸਰ, ਅ, ਇਹਦੇ ਵਿੱਚ ਜਿਹੜਾ ਹੈਗਾ ਅ, ਮੋਟਰਸਾਈਕਲ ਤੇ ਅ, ਲੈ ਕੇ ਜਾ ਰਹੇ ਨੇ ਸੀਸੀਟੀਵੀ।
ਜੀ, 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 ਜੀ।
ਉਹਦੇ ਵਿੱਚ ਕੁਝ ਨਿਕਲ ਕੇ ਇਨਪੁਟ ਨਿਕਲ ਕੇ ਸਾਹਮਣੇ?
ਜੋ ਮੋਟਰਸਾਈਕਲ ਤੇ ਲੈ ਕੇ ਜਾ ਰਹੀ ਹੈ, ਪਿੱਛੇ ਲੈ ਜੋ ਲੇਡੀਜ਼ ਬੈਠੀ ਹੈ ਸੀਸੀਟੀਵੀ 'ਚ, ਉਹ ਵੀਨਾ ਰਾਣੀ ਹੈ।
ਜੀ।
ਉਹ ਅਰੈਸਟ ਹੋ ਚੁੱਕੀ ਹੈ ਔਰ ਜੋ ਚਲਾ ਕੇ ਲੈ ਕੇ ਜਾ ਰਿਹਾ ਉਹ ਜਗਤਾਰ ਸਿੰਘ ਹੈ, ਜਿਸ ਦੇ ਬੇਟੇ ਦੀ ਜਿਸ ਦੇ ਆਪਣੇ ਬੇਟੇ ਨਾਲ ਮੈਰਿਜ ਕੀਤੀ ਹੈ, ਉਹ ਤਸਦੀਕ ਹੋ ਚੁੱਕੀ ਹੈ, ਉਹ ਦੋਨੋਂ ਅਰੈਸਟ ਹੋ ਚੁੱਕੇ ਨੇ।
ਕਿਹੜੀ ਕਿਹੜੀ ਸਰ ਹੁਣ ਉਹਨਾਂ ਉੱਪਰ ਧਾਰਾਵਾਂ ਲੱਗਦੀਆਂ ਜਾ ਰਹੀ? ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਜਿਹੜਾ ਲੜਕਾ ਹੈ ਉਹਦੇ ਉੱਪਰ ਕੋਈ ਸਖਤ ਐਕਸ਼ਨ ਕੀਤਾ ਜਾਏਗਾ?
ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਜੋ ਜੋ ਅਕੋਰਡਿੰਗ ਟੂ ਲਾਅ ਜੋ ਜੋ ਸੈਕਸ਼ਨ ਬਣਦੇ ਨੇ ਉਹ ਐਨਹਾਂਸ ਕੀਤੇ ਜਾਣਗੇ ਤੇ ਲੀਗਲ ਰਾਏ ਵੀ ਲਿੱਤੀ ਜਾਊਗੀ ਤੇ ਜੋ ਵੀ ਹੋਊਗਾ ਤਫਤੀਸ਼ ਦੇ ਵਿੱਚ ਇਹਨੂੰ ਜਲਦ ਤੋਂ ਜਲਦ ਇਹਨੂੰ ਤਫਤੀਸ਼ ਨੂੰ ਮੁਕੰਮਲ ਸਿਰੇ ਕੀਤਾ।
ਮੈਰਿਜ ਨੂੰ ਕਿੰਨੇ ਦਿਨ ਹੋ ਚੁੱਕੇ ਸੀ ਜਦੋਂ ਮੈਰਿਜ ਹੋਈ ਹੈ ਬੇ- ਲੜਕੀ ਦੀ?
ਇਹਨੂੰ ਕਿਹਾ ਅ, ਲੜਕੀ ਅ, ਨੇ madam Gurpreet sub inspector madam ਨੇ ਅ, ਲੜਕੀ ਜਦੋਂ ਬਰਾਮਦ ਹੋਈ ਹੈ ਤੇ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਸੀ। ਉਹਨਾਂ ਨੇ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਕੀਤੀ ਹੈ ਤੇ ਉਸ ਤੋਂ ਬਾਅਦ ਜੋ ਚੋਣ ਦੇ ਬਿਆਨ ਦਿੱਤੇ ਹੈ ਵੀ ਚੌਵੀ ਤਰੀਕ ਨੂੰ ਇੱਥੋਂ ਜਦੋਂ ਕੁੜੀ ਨੂੰ ਲੈ ਕੇ ਗਏ, ਚੌਵੀ ਤਰੀਕ ਨੂੰ ਸ਼ਾਮ ਨੂੰ ਹੀ ਮੈਰਿਜ ਕਰਤੀ ਸੀ ਉਹਨਾਂ ਨੇ। ਇੱਕ ਫਾਰਮਲ ਜਿਹਾ ਕੀਤਾ ਉਹਨਾਂ ਨੇ, ਕੋਈ ਜ਼ਿਆਦਾ ਕੋਈ ਰੀਤੀ ਰਿਵਾਜ ਨਹੀਂ ਕੀਤੇ ਸੀਗੇ।
ਤੇ ਪਿੰਡ ਦੇ ਵਿੱਚ ਕਹਿੰਦੇ ਇਕੱਠ ਹੋਇਆ ਕਾਫੀ ਮੈਰਿਜ ਦੇ ਵਿੱਚ, ਕਹਿੰਦੇ ਟੈਂਟ ਟੁੰਟ ਲੱਗਿਆ ਸਭ ਪਿੰਡ ਲੱਗਿਆ।
ਨਹੀਂ, ਹਜੇ ਇਸ ਤਰ੍ਹਾਂ ਦੀ ਕੋਈ ਤਸਦੀਕ ਨਹੀਂ ਹੋਈ।
ਇਹ ਮੈਰਿਜ ਕਿੱਥੇ ਹੋਈ ਸੀਗੀ ਸਰ?
ਇਹ ਕਿਸੇ ਮੰਦਿਰ 'ਚ ਕਿਹਾ ਉਹਨਾਂ ਨੇ, ਇਹ ਉਹਨਾਂ ਦੇ ਮੇਰੇ ਖਿਆਲ ਭਾਦਸੋਂ ਜਾਂ ਖੇੜੀ ਜੱਟਾਂ ਕਿਸੇ ਮੈਂ ਮੰਦਿਰ 'ਚ ਕੀਤੀ ਹੈ ਤੇ ਉਹ ਇੰਟਰੋਗੇਸ਼ਨ 'ਚ ਪਤਾ ਲੱਗ ਜਾਏਗਾ ਕਿੱਥੇ ਕੀ।
ਕਿਹੜੀ ਜਗ੍ਹਾ ਤੇ?
ਬੇਟੇ ਦੇ ਕੁੜੀ, ਜਿਹੜਾ ਮੁੰਡਾ ਗ੍ਰਿਫਤਾਰ, ਉਹਦੇ ਨਾਲ ਰਹੀ ਸੀ ਕੁੜੀ?
ਨਹੀਂ, ਕੁੜੀ ਦੇਖੋ, ਮੈਂ ਕੁੜੀ ਨਾਲ ਡਾਇਰੈਕਟ ਕਿਉਂਕਿ ਅਸੀਂ ਨਹੀਂ ਪੁੱਛਗਿੱਛ ਕਰ ਸਕਦੇ ਸੀਗੇ, ਨਾਬਾਲਗ ਬੱਚੀ ਸੀ, ਤੋ ਮੈਡਮ ਗੁਰਪ੍ਰੀਤ ਕੌਰ ਨੇ ਕੀਤੀ ਸੀਗੀ ਤੇ ਮੈਂ ਜੋ ਜੋ ਵਰਸ਼ਨ ਨਿਕਲ ਕੇ ਆਈ ਹੈ, ਉਹ ਕਹਿੰਦੇ ਵੀ ਡਾਇਰੈਕਟ ਜੋ ਇਹ ਜੋ ਸੋ ਕਾਲਡ ਮੈਰਿਜ ਸੀ, ਉਹ ਹਸਬੰਡ ਵਾਈਫ ਇਕੱਠੇ ਨਹੀਂ ਰਹੇ, ਇਹ ਆਪਣੀ ਅਹ, ਜੋ ਲੜਕੇ ਦੀ ਭੈਣ ਹੈ ਉਹਦੇ ਨਾਲ ਰਹੀ ਹੈ ਦੋ ਤਿੰਨ ਦਿਨ।
ਸਰ, ਇਹਦੇ ਵਿੱਚ ਮੈਡੀਕਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਮੈਡੀਕਲ ਕਰਾਇਆ ਗਿਆ ਹੈ ਇਸ ਦੇ ਵਿੱਚ?
ਮੈਡੀਕਲ ਕਰਵਾਉਣ ਵਾਸਤੇ ਟੀਮ ਭੇਜੀ ਗਈ ਸੀ ਤੇ ਜੋ ਇਹਦੀ ਫੈਮਿਲੀ ਤੇ ਲੜਕੀ ਨੇ ਉੱਥੋਂ ਰਿਫਿਊਜ਼ ਕੀਤਾ ਮੈਡੀਕਲ ਕਰਵਾਉਣ ਵਾਸਤੇ।
ਬਟ ਜੇ ਕੁਝ ਅਣਹੋਣੀ ਹੁੰਦੀ ਹੈ ਇਨ ਕੇਸ?
ਫਿਰ ਆਪਾਂ ਜਬ ਨਹੀਂ, ਜ਼ਬਰਦਸਤੀ ਨਹੀਂ ਕਰਵਾ ਸਕਦੇ ਨਾ ਮੈਡੀਕਲ।
ਨਹੀਂ, ਪੋਸਕੋ ਐਕਟ ਦੇ ਹਿਸਾਬ ਨਾਲ ਵੀ ਲੱਗ ਸਕਦਾ ਕਿ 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 ਜੇ ਕੁੜੀ ਨੂੰ ਇੱਕ ਇੱਕ ਤਰ੍ਹਾਂ ਅਗਵਾ ਕਰਕੇ ਲੈ ਕੇ ਗਏ ਨੇ ਜਾਂ ਕੁਛ।
ਨਹੀਂ, ਅਗਵਾ ਦੇ ਸੈਕਸ਼ਨ ਤਾਂ ਲੱਗ ਚੁੱਕੇ ਸਰ।
ਕਿਹੜੀ ਕਿਹੜੀ ਧਾਰਾ ਲੱਗੀ ਸੀ?
ਤਰੇਹਠ ਛਿਆਹਠ ਇਹ ਲੱਗਿਆ।
ਇੱਕ ਪਿੰਡ ਨੇ ਇਲਜ਼ਾਮ ਲਾਇਆ ਕਿ ਜਿਹੜਾ ਇਹ ਬੇਟੀ ਦੇ ਫਾਦਰ ਹੈ, ਉਹਦੇ ਮਦਰ ਹੈ, ਉਸ ਕਾਫੀ ਦਬਾਅ ਪਾਇਆ ਜਾ ਰਿਹਾ ਹੈ, ਕਾਫੀ ਧਮਕੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ, ਉਹਦੇ ਉੱਪਰ ਕੋਈ ਹੋ ਸਕਦਾ ਹੁਣ action?
ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਵੈਸੇ ਹੀ ਇਹ ਮਨਘੜਤ ਗੱਲਾਂ ਹੁੰਦੀਆਂ ਨੇ ਤੇ ਕਿਸੇ ਕੋਈ ਵੀ ਕੁਝ ਵੀ ਕਹਿ ਸਕਦਾ ਹੈ। ਜੋ ਤਫਤੀਸ਼ ਚ ਆਏਗਾ ਉਹੀ ਅਸੀਂ ਕਰਾਂਗੇ।